ਜ਼ਿਲ੍ਹਾ ਗੁਰਦਾਸਪੁਰ ਵਿੱਚ ਮਕੌੜਾ ਪੱਤਨ ਤੇ ਪਾਣੀ ਦਾ ਪੱਧਰ ਇੱਕ ਇਸ਼ਾਰੀਆ ਸੱਤਰ ਲੱਖ ਕਿਊਸਿਕ ਪਹੁੰਚ ਗਿਆ। ਦੂਜੇ ਪਾਸੇ ਦਰਿਆ ਉੱਜ ਅਤੇ ਰਾਵੀ ਵਿਚਾਲੇ ਪਾਣੀ ਦਾ ਪੱਧਰ ਵਧਣ ਨਾਲ ਮਕੌੜਾ ਪੱਤਨ ਦੇ ਪਾਰ ਪਰਿਆਲ ਸੈਕਟਰ ਵਿੱਚ ਬਾਰਡਰ ਨਾਲ ਲੱਗਦੇ ਪਿੰਡਾਂ ਦਾ ਦੇਸ਼ ਨਾਲ ਸੰਪਰਕ ਟੁੱਟ ਗਿਆ। ਆਰਐਸਐਸ ਲੀਡਰ ਜਗਦੀਸ਼ ਗਗਨੇਜਾ ਤੇ ਹੋਏ ਜਾਨਲੇਵਾ ਹਮਲੇ ਦੇ ਬਾਅਦ ਪੰਜਾਬ ਦੇ ਬੀਜੇਪੀ ਨੇਤਾਵਾਂ ਨੇ ਕੇਂਦਰੀ ਗ੍ਰਹਿ ਮੰਤਰੀ ਰਾਜਨਾਥ ਸਿੰਘ ਦੇ ਨਾਲ ਮੁਲਾਕਾਤ ਕੀਤੀ। ਇਸ ਦੌਰਾਨ ਰਾਜਨਾਥ ਸਿੰਘ ਨੇ ਭਰੋਸਾ ਦਿਵਾਇਆ ਕਿ ਜਲਦ ਹੀ ਦੋਸ਼ੀਆਂ ਦੀ ਗ੍ਰਿਫਤਾਰੀ ਕਰ ਲਈ ਜਾਏਗੀ। ਉਧਰ ਜਲੰਧਰ ਪੁਲਿਸ ਨੇ ਮੁਲਜ਼ਮਾਂ ਦੀ ਤਸਵੀਰ ਜਾਰੀ ਕੀਤੀ ਹੈ। ਸੂਚਨਾ ਦੇਣ ਵਾਲੇ ਨੂੰ ਦਸ ਲੱਖ ਰੁਪਏ ਦੀ ਇਨਾਮੀ ਰਾਸ਼ੀ ਅਤੇ ਇੱਕ ਸ਼ਖਸ ਨੂੰ ਕਾਂਸਟੇਬਲ ਦੀ ਨੌਕਰੀ ਦਾ ਐਲਾਨ ਵੀ ਕੀਤਾ ਗਿਆ ਹੈ। ਸ਼ਨੀਵਾਰ ਸ਼ਾਮ ਜਲੰਧਰ 'ਚ ਜਾਨਲੇਵਾ ਹਮਲੇ ਦਾ ਸ਼ਿਕਾਰ ਗਗਨੇਜਾ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਇਲਾਜ ਅਧੀਨ ਨੇ। ਜਲੰਧਰ ਦੇ ਲਾਂਬੜਾ ਨੇੜੇ ਪਿੰਡ ਮਲਕੇ ਵਿੱਚ ਗੁਆਂਢੀਆਂ ਦੇ ਘਰੋਂ ਅਲਮਾਰੀ 'ਚੋਂ ਸੱਤ ਸਾਲਾ ਮਾਸੂਮ ਬੱਚੇ ਦੀ ਲਾਸ਼ ਮਿਲੀ ਹੈ। ਮ੍ਰਿਤਕ ਬੱਚਾ ਗੁਆਂਢੀ ਦੇ ਘਰ ਰਹਿੰਦੇ ਇੱਕ ਟੀਚਰ ਕੋਲ ਟਿਊਸ਼ਨ ਪੜ੍ਹਨ ਲਈ ਗਿਆ ਸੀ। ਕਤਲ ਦੇ ਬਾਅਦ ਕਿਰਾਏਦਾਰ ਅਤੇ ਉਹਨਾਂ ਦਾ ਰਿਸ਼ਤੇਦਾਰ ਫਰਾਰ ਹੈ। ਦਰਅਸਲ ਪੰਦਰਾਂ ਦਿਨ ਪਹਿਲਾਂ ਹੀ ਗੁਆਂਢ ਵਿੱਚ ਕਿਰਾਏ ਤੇ ਰਹਿਣ ਲਈ ਪਤੀ ਪਤਨੀ ਆਏ ਸਨ, ਜਿਨ੍ਹਾਂ ਦੇ ਕੋਲ ਬੱਚਾ ਟਿਊਸ਼ਨ ਪੜ੍ਹਦਾ ਸੀ। ਮ੍ਰਿਤਕ ਬੱਚੇ ਦੇ ਪਰਿਵਾਰ ਦੇ ਮੁਤਾਬਕ ਘਰ ਦੇ ਅੰਦਰੋਂ ਕਾਲੇ ਜਾਦੂ ਦਾ ਸਮਾਨ ਅਤੇ ਹੋਰ ਬੱਚਿਆਂ ਦੀਆਂ ਤਸਵੀਰਾਂ ਮਿਲੀਆਂ ਨੇ। ਪੰਜਾਬ ਚੋਣਾਂ ਦੇ ਮੱਦੇਨਜ਼ਰ ਚੰਡੀਗੜ੍ਹ ਵਿੱਚ ਰਣਨੀਤੀ ਨਾਮ ਦੀ ਐਪ ਲਾਂਚ ਕੀਤੀ ਗਈ ਹੈ। ਸਿਆਸੀ ਰਣਨੀਤੀਕਾਰ ਸੁਨੀਲ ਖੋਸਲਾ ਨੇ ਐਪ ਲਾਂਚ ਕੀਤਾ। ਇਸ ਐਪ 'ਚ ਸੂਬੇ ਦੇ ਹਰ ਵੋਟਰ ਦੇ ਨਾਂ, ਜਾਤੀ, ਹਲਕੇ ਤੇ ਬੂਥ ਦੀ ਜਾਣਕਾਰੀ ਉਪਲਬਧ ਹੈ। VOTING ਫੀਸਦ 'ਚ ਵਾਧੇ ਦੇ ਮਕਸਦ ਨਾਲ ਇਸ ਐਪ ਨੂੰ ਤਿਆਰ ਕੀਤਾ ਗਿਆ ਹੈ। ਸੰਗਰੂਰ ਦੀਆਂ ਰਹਿਣ ਵਾਲੀਆਂ ਦੋ ਕੁੜੀਆਂ ਨੇ ਸੂਬੇ ਭਰ 'ਚ ਪੀਸੀਐਸ ਦੀ ਪ੍ਰੀਖਿਆ 'ਚ ਬਾਜ਼ੀ ਮਾਰੀ ਹੈ। ਅਨਾਇਤ ਗੁਪਤਾ ਨੇ ਸੂਬੇ ਭਰ 'ਚ ਪਹਿਲਾ ਤੇ ਕੰਨੂ ਗਰਗ ਨੇ ਤੀਜਾ ਸਥਾਨ ਹਾਸਲ ਕਰਕੇ ਜ਼ਿਲ੍ਹੇ ਦਾ ਨਾਂ ਰੌਸ਼ਨ ਕੀਤਾ ਹੈ। ਦੋਵੇਂ ਕੁੜੀਆਂ ਦੇ ਪਰਿਵਾਰ ਇਸ ਉਪਲਬਧੀ ਨੂੰ ਲੈ ਕੇ ਖਾਸੇ ਉਤਸ਼ਾਹਤ ਨੇ। ਧੂਰੀ ਦੀ ਰਹਿਣ ਵਾਲੀ ਕੰਨੂ ਸਿਸਟਮ 'ਚ ਰਹਿ ਕੇ ਕੁੜੀਆਂ ਅਤੇ ਬੱਚਿਆਂ ਲਈ ਕੁਝ ਕਰਕੇ ਵਿਖਾਉਣ ਦੇ ਸੁਪਨੇ ਵੇਖਦੀ ਹੈ। ਬਟਾਲਾ ਨੇੜਲੇ ਇੱਕ ਪਿੰਡ ਦੇ ਸਰਕਾਰੀ ਸਕੂਲ 'ਚ ਜਦ ਸਵੇਰ ਵੇਲੇ ਅਧਿਆਪਕ ਅਤੇ ਬੱਚੇ ਪਹੁੰਚੇ ਤਾਂ ਉੱਥੇ ਦੇ ਹਾਲਾਤ ਵੇਖ ਕੇ ਹੈਰਾਨ ਰਹਿ ਗਏ। ਸਕੂਲ 'ਚ ਵੱਡੀ ਗਿਣਤੀ 'ਚ ਪਸ਼ੂ ਮੌਜੂਦ ਸਨ। ਸਕੂਲ ਸਟਾਫ ਅਤੇ ਬੱਚੇ ਸਕੂਲ ਦੇ ਬਾਹਰ ਖੜਨ ਲਈ ਮਜਬੂਰ ਹੋਏ। ਦੱਸਿਆ ਜਾ ਰਿਹਾ ਹੈ ਕਿ ਪਸ਼ੂ ਮਿਸ਼ਨ ਤਰਨਾ ਦਲ ਸੰਸਥਾ ਦੇ ਨਿਹੰਗ ਸਿੰਘ ਵੱਲੋਂ ਛੱਡੇ ਗਏ ਨੇ। ਇਹ ਸੰਸਥਾ ਅਵਾਰਾ ਪਸ਼ੂਆਂ ਦੀ ਸਾਂਭ ਸੰਭਾਲ ਕਰਦੀ ਹੈ, ਪਰ ਇਹ ਪਸ਼ੂ ਅਚਾਨਕ ਸਕੂਲ ਅੰਦਰ ਕਿਵੇਂ ਅਤੇ ਕਿਉਂ ਛੱਡੇ ਗਏ, ਇਸ ਦਾ ਜਵਾਬ ਕਿਸੇ ਦੇ ਕੋਲ ਨਹੀਂ ਹੈ। ਸਿੱਖ ਮਾਰਸ਼ਲ ਆਰਟਸ ਗੱਤਕਾ ਨੂੰ ਹੁਣ ਕੌਮੀ ਖੇਡ ਦਾ ਦਰਜਾ ਮਿਲ ਗਿਆ। ਸਿੱਖ ਗੁਰੂ ਕਾਲ ਦੇ ਸਮੇਂ ਤੋਂ ਸ਼ੁਰੂ ਹੋਈ ਇਹ ਕਲਾ ਪਹਿਲਾਂ ਸਿਰਫ ਗੁਰਦੁਆਰਿਆਂ, ਗੱਤਕਾ ਅਖਾੜਿਆਂ ਜਾਂ ਨਗਰ ਕੀਰਤਨਾਂ ਦੇ ਵਿੱਚ ਹੀ ਵਿਖਾਈ ਜਾਂਦੀ ਸੀ, ਪਰ ਹੁਣ ਭਾਰਤ ਸਰਕਾਰ ਨੇ ਇਸ ਨੂੰ ਕੌਮੀ ਖੇਡ ਦਾ ਦਰਜਾ ਦੇ ਦਿੱਤਾ ਹੈ।